ਦੇਸ਼ ਦੇ ਵਿੱਚ ਲਗਾਤਾਰ ਡੀਪ ਫੇਕ ਵੀਡੀਓ ਦੇ ਮਾਮਲੇ ਵਧਦੇ ਜਾ ਰਹੇ ਨੇ। AI ਦਾ ਗਲਤ ਇਸਤੇਮਾਲ ਜਿਹੜਾ ਕੀਤਾ ਜਾ ਰਿਹਾ ਹੈ। ਪੁਲਿਸ ਦੇ ਕੋਲ ਦਿਨ ਦੇ ਵਿੱਚ ਦਰਜਨਾਂ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਜਿਸ ਦੇ ਵਿੱਚ ਹੁਣ ਸ਼ਿਕਾਇਤਾਂ ਵੱਧਦੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਹੁਣ ਕੇਂਦਰ ਸਰਕਾਰ ਇਸ ਤੇ ਵੱਡਾ ਫੈਸਲਾ ਲੈਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਹੀ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਆਪਣਾ ਪਹਿਲਾ ਸੈਸ਼ਨ ਬੁਲਾਉਣ ਜਾ ਰਹੀ ਹੈ ਤੇ ਸੈਸ਼ਨ ਦੇ ਵਿੱਚ AI deep fake videos ਨੂੰ ਲੈ ਕੇ ਇੱਕ ਮਤਾ ਪਾ ਸਕਦੀ ਹੈ ਕੇਂਦਰ ਸਰਕਾਰ। ਵਿਰੋਧੀ ਧਿਰਾਂ ਦੇ ਨਾਲ ਇਸ ਬਾਬਤ ਗੱਲਬਾਤ ਵੀ ਚੱਲ ਰਹੀ ਹੈ। ਸੋ ਬਿੱਲ ਬਣਾਉਣ ਜਾ ਰਹੀ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਕੇਂਦਰ ਸਰਕਾਰ। ਡਿਜੀਟਲ ਇੰਡੀਆ ਜਿਹੜਾ ਨਾਮ ਦਾ ਇਹ ਬਿੱਲ ਬਣ ਰਿਹਾ ਹੈ, ਜਿਸ ਦੇ ਵਿੱਚ ਇਹ ਡੀਪ ਫੇਕ ਵੀਡੀਓਜ਼ ਬਣਾਉਣ ਵਾਲਿਆਂ ਦੇ ਉੱਤੇ ਕਾਰਵਾਈ ਸਖਤ ਕਰਨ ਦੇ ਹੁਕਮ ਜਿਹੜਾ ਨੇ ਉਹ ਸੁਣਾਏ ਜਾਣਗੇ ਤੇ ਕਿਹੜੀਆਂ ਧਾਰਾਵਾਂ ਲਗਾਈਆਂ ਜਾਣਗੀਆਂ, ਇਹ ਉਸ ਬਿੱਲ ਦੇ ਵਿੱਚ ਐਡ ਔਨ ਕੀਤਾ ਜਾਏਗਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਕਈ ਸੈਲੀਬ੍ਰਿਟੀ, ਕਈ ਆਮ ਲੋਕਾਂ ਦੀਆਂ ਅਜਿਹੀਆਂ ਵੀਡੀਓਜ਼ ਬਣੀਆਂ ਜਿਸ ਨੂੰ ਲੈ ਕੇ ਕਈ ਵੱਡੇ ਵਿਵਾਦ ਜਿਹੜੇ ਨੇ ਉਹ ਵੀ ਛਿੜੇ ਨੇ ਤੇ ਲਗਾਤਾਰ ਇਹ ਸਿਲਸਿਲਾ ਰੁਕ ਨਹੀਂ ਰਿਹਾ। ਡੀਪ ਫੇਕ ਵੀਡੀਓਜ਼ ਆ, ਡੀਪ ਫੇਕ ਇਮੇਜਿਸ ਜਿਹੜੀਆਂ ਨੇ ਉਹ ਵੀ ਬਣਾਈਆਂ ਜਾਂਦੀਆਂ ਨੇ। AI ਦਾ ਗਲਤ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਗਲਤ ਇਸਤੇਮਾਲ ਜਿਹੜਾ ਹੈ ਉਹ ਲਗਾਤਾਰ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਕੇਂਦਰ ਸਰਕਾਰ ਚੁਕੰਨੀ ਹੋਈ ਹੈ। ਬਹੁਤ ਜਲਦ ਇਸ ਦੇ ਉੱਤੇ ਐਕਟ ਬਣਨ ਜਾ ਰਿਹਾ ਹੈ। ਇਹ ਪੂਰੇ ਮਾਮਲੇ ਨੂੰ ਲੈ ਕੇ ਹੁਣ ਬਿੱਲ ਜਿਹੜਾ ਹੈ ਉਹ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ AI ਦੇ ਗਲਤ ਇਸਤੇਮਾਲ ਦੇ ਵੱਧਦੇ ਹੋਏ ਜਿਹੜੇ ਵੀਡੀਓਜ਼ ਦੇ ਕੰਮਾਂ ਨੂੰ ਲੈ ਕੇ ਹੁਣ ਕੇਂਦਰ ਸਰਕਾਰ ਚੁਕੰਨੀ ਹੋਈ ਹੈ। ਕੇਂਦਰ ਸਰਕਾਰ ਇਸ ਤੇ ਐਕਸ਼ਨ ਲੈਣ ਜਾ ਰਹੀ ਹੈ। ਪਹਿਲਾ ਬਿੱਲ ਪਹਿਲੀ ਸੈਸ਼ਨ ਦੇ ਵਿੱਚ ਪਾਸ ਕੀਤਾ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਐਲਨ ਮਸਕ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਪਰਮਾਣੂ ਬੰਬ ਤੋਂ ਵੀ ਜ਼ਿਆਦਾ ਖਤਰਨਾਕ ਹੈ AI ਦੀਆਂ ਜਿਹੜੇ ਟੂਲਸ ਜਿਹੜੇ ਵਰਤੇ ਜਾਂਦੇ ਨੇ ਇਹਨਾਂ ਲੋਕਾਂ ਦੇ ਵੱਲੋਂ। ਕਈ ਇੱਦਾਂ ਦੇ ਮਾਮਲੇ ਵੀ ਸਾਹਮਣੇ ਆਏ ਜਿਸ ਨੂੰ ਲੈ ਕੇ ਦੇਖਿਆ ਗਿਆ ਕਿ AI ਦੇ ਗਲਤ ਇਸਤੇਮਾਲ ਕਰਕੇ ਕੁਝ ਅਜਿਹੀਆਂ ਵੀਡੀਓਜ਼ ਬਣਾਈਆਂ ਗਈਆਂ ਜਿਸ ਦੇ ਨਾਲ ਲੋਕ ਡਿਪਰੈਸ਼ਨ ਦੇ ਵਿੱਚ ਗਏ, ਲੋਕ ਸੁਸਾਈਡ ਕਮਿਟ ਕਰਨ ਤੱਕ ਪਹੁੰਚੇ, ਜਿਸ ਤੋਂ ਬਾਅਦ ਹੁਣ ਸਰਕਾਰ ਇਸ ਦੇ ਉੱਤੇ ਵੱਡਾ ਐਕਸ਼ਨ ਲੈਣ ਜਾ ਰਹੀ ਹੈ ਤੇ ਬਿੱਲ ਜਿਹੜਾ ਹੈ ਉਹ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਪਾਉਣ ਜਾ ਰਹੀ ਹੈ।